ਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਹਾਂ ਜੀ ਮੈਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਵਿਰੋਧ ਕੀਤਾ ਗਿਆ?
ਜਿਹੜਾ ਅੱਜ ਮਹਾਰਾਣੀ ਪਰਨੀਤ ਕੌਰ ਜੀ ਦਾ ਰਾਜਪੁਰੇ ਫੇਰੀ ਦੇ ਵਿੱਚ ਵਿਰੋਧ ਕੀਤਾ ਗਿਆ ਹੈ ਸਾਡੀ ਜਥੇਬੰਦੀ ਵੱਲੋਂ, ਸਾਡੇ ਕੁਝ ਸਵਾਲ ਸੀਗੇ ਮਹਾਰਾਣੀ ਪਰਨੀਤ ਕੌਰ ਜੀ ਨੂੰ ਕਿ ਜੋ ਪਿਛਲੇ ਦਿਨੀਂ ਕਿਸਾਨਾਂ ਦੇ ਨਾਲ ਧੱਕਾ ਕੀਤਾ ਸੈਂਟਰ ਸਰਕਾਰ ਨੇ ਕੀਤਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਸਵਾਲ ਜਵਾਬ ਸੀਗੇ। ਔਰ ਉਸ ਦੇ ਵਿੱਚ ਜੋ ਸਾਡੇ ਨੌਜਵਾਨ ਜੋ ਪਿੱਛੇ ਜਿਹੇ ਸ਼ੁਭਕਰਨ ਸਿੰਘ ਨੂੰ ਜੋ ਸ਼ਹੀਦ ਕੀਤਾ ਗਿਆ ਹੈ, ਇੱਕ ਨੌਜਵਾਨ ਸਾਡਾ ਜੋ ਜਿਹਦੀ ਅੱਖਾਂ ਚਲੀਆਂ ਗਈਆਂ ਡਰੋਨ ਦੇ ਵਿਸਫੋਟ ਦੇ ਨਾਲ, ਉਸ ਤੋਂ ਇਲਾਵਾ ਜੋ ਨੌਜਵਾਨ ਵੀਰ ਜੋ ਕਿਸਾਨ ਜਥੇਬੰਦੀਆਂ ਦੇ ਸ਼ਹੀਦ ਹੋਏ ਨੇ ਜਾਂ ਫੱਟੜ ਹੋਏ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦਾ ਸਾਡੇ ਸਵਾਲ ਜਵਾਬ ਸੀਗੇ, ਜੋ ਸਾਡੇ ਸਵਾਲ ਜਵਾਬ ਦਿੱਤੇ ਬਗੈਰ ਮਹਾਰਾਣੀ ਸਾਹਿਬ ਗੱਡੀ ਭਜਾ ਕੇ ਉਰੇ ਤੋਂ ਚਲੇ ਗਏ।
ਕਿੰਨੇ ਕੁ ਜਿਹੜੀ ਜਥੇਬੰਦੀਆਂ ਵੱਲੋਂ, ਕਿਹੜੀ ਕਿਹੜੀ ਜਥੇਬੰਦੀ ਸੀਗੀ?
ਮੇਨ ਤਾਂ ਮੇਰੀ ਆਪਣੀ ਜਥੇਬੰਦੀ ਵੱਲੋਂ ਹੀ ਸੀਗਾ, ਉਸ ਤੋਂ ਇਲਾਵਾ ਵੀ ਇੱਕ ਅੱਧੀ ਜਥੇਬੰਦੀ ਸਾਡੇ ਨਾਲ ਜੁਆਇੰਟ ਸੀਗੀ। ਮੇਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਸੀਗਾ ਜੀ।
ਤੇ ਕਿੰਨੇ ਕੁ ਬੰਦਿਆਂ ਵੱਲੋਂ ਵਿਰੋਧ ਕੀਤਾ ਗਿਆ?
ਸਾਡਾ ਲਗਭਗ ਉੱਥੇ 150 ਤੋਂ ਉੱਪਰ ਜਥੇਬੰਦੀ ਦੇ ਜੋ ਸਾਡੇ ਨੁਮਾਇੰਦੇ ਸੀਗੇ, ਜੋ ਸਾਡੇ ਵਰਕਰ ਸੀ, ਜੋ ਸਾਡੇ ਜਥੇਬੰਦੀਆਂ ਦੇ ਜੋ ਕਿਸਾਨ ਆਗੂ ਸੀ, ਉਹ ਸਾਰੇ ਇਕੱਠੇ ਸੀਗੇ। ਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਹਾਂ ਜੀ ਮੈਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਵਿਰੋਧ ਕੀਤਾ ਗਿਆ?
ਜਿਹੜਾ ਅੱਜ ਮਹਾਰਾਣੀ ਪਰਨੀਤ ਕੌਰ ਜੀ ਦਾ ਰਾਜਪੁਰੇ ਫੇਰੀ ਦੇ ਵਿੱਚ ਵਿਰੋਧ ਕੀਤਾ ਗਿਆ ਹੈ ਸਾਡੀ ਜਥੇਬੰਦੀ ਵੱਲੋਂ, ਸਾਡੇ ਕੁਝ ਸਵਾਲ ਸੀਗੇ ਮਹਾਰਾਣੀ ਪਰਨੀਤ ਕੌਰ ਜੀ ਨੂੰ ਕਿ ਜੋ ਪਿਛਲੇ ਦਿਨੀਂ ਕਿਸਾਨਾਂ ਦੇ ਨਾਲ ਧੱਕਾ ਕੀਤਾ ਸੈਂਟਰ ਸਰਕਾਰ ਨੇ ਕੀਤਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਸਵਾਲ ਜਵਾਬ ਸੀਗੇ। ਔਰ ਉਸ ਦੇ ਵਿੱਚ ਜੋ ਸਾਡੇ ਨੌਜਵਾਨ ਜੋ ਪਿੱਛੇ ਜਿਹੇ ਸ਼ੁਭਕਰਨ ਸਿੰਘ ਨੂੰ ਜੋ ਸ਼ਹੀਦ ਕੀਤਾ ਗਿਆ ਹੈ, ਇੱਕ ਨੌਜਵਾਨ ਸਾਡਾ ਜੋ ਜਿਹਦੀ ਅੱਖਾਂ ਚਲੀਆਂ ਗਈਆਂ ਡਰੋਨ ਦੇ ਵਿਸਫੋਟ ਦੇ ਨਾਲ, ਉਸ ਤੋਂ ਇਲਾਵਾ ਜੋ ਨੌਜਵਾਨ ਵੀਰ ਜੋ ਕਿਸਾਨ ਜਥੇਬੰਦੀਆਂ ਦੇ ਸ਼ਹੀਦ ਹੋਏ ਨੇ ਜਾਂ ਫੱਟੜ ਹੋਏ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦਾ ਸਾਡੇ ਸਵਾਲ ਜਵਾਬ ਸੀਗੇ, ਜੋ ਸਾਡੇ ਸਵਾਲ ਜਵਾਬ ਦਿੱਤੇ ਬਗੈਰ ਮਹਾਰਾਣੀ ਸਾਹਿਬ ਗੱਡੀ ਭਜਾ ਕੇ ਉਰੇ ਤੋਂ ਚਲੇ ਗਏ।
ਕਿੰਨੇ ਕੁ ਜਿਹੜੀ ਜਥੇਬੰਦੀਆਂ ਵੱਲੋਂ, ਕਿਹੜੀ ਕਿਹੜੀ ਜਥੇਬੰਦੀ ਸੀਗੀ?
ਮੇਨ ਤਾਂ ਮੇਰੀ ਆਪਣੀ ਜਥੇਬੰਦੀ ਵੱਲੋਂ ਹੀ ਸੀਗਾ, ਉਸ ਤੋਂ ਇਲਾਵਾ ਵੀ ਇੱਕ ਅੱਧੀ ਜਥੇਬੰਦੀ ਸਾਡੇ ਨਾਲ ਜੁਆਇੰਟ ਸੀਗੀ। ਮੇਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਸੀਗਾ ਜੀ।
ਤੇ ਕਿੰਨੇ ਕੁ ਬੰਦਿਆਂ ਵੱਲੋਂ ਵਿਰੋਧ ਕੀਤਾ ਗਿਆ?
ਸਾਡਾ ਲਗਭਗ ਉੱਥੇ 150 ਤੋਂ ਉੱਪਰ ਜਥੇਬੰਦੀ ਦੇ ਜੋ ਸਾਡੇ ਨੁਮਾਇੰਦੇ ਸੀਗੇ, ਜੋ ਸਾਡੇ ਵਰਕਰ ਸੀ, ਜੋ ਸਾਡੇ ਜਥੇਬੰਦੀਆਂ ਦੇ ਜੋ ਕਿਸਾਨ ਆਗੂ ਸੀ, ਉਹ ਸਾਰੇ ਇਕੱਠੇ ਸੀਗੇ।